ਪਰ ਉਹ ਤਾਂ ਕੱਟੜ ਇਮਾਨਦਾਰ ਕਹਿੰਦੇ ਨੇ ਆਪਣੇ ਆਪ ਨੂੰ।
ਇਮਾਨਦਾਰੀ ਇੱਥੇ ਪੰਜਾਬ 'ਚ ਡੁੱਲ ਡੁੱਲ ਕੇ ਪੈਣ ਡਈ ਆ, ਤੁਹਾਨੂੰ ਪਤਾ ਹੀ ਆ ਕਿ ਲੋਕਾਂ ਨੇ ਜਿਹੜੀਆਂ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਨਕਾਰ ਦਿੱਤਾ, ਕਿਉਂਕਿ ਪੰਜਾਬ 'ਚ ਵੀ ਝੂਠੇ ਵਾਅਦੇ ਕਰਕੇ ਆਏ ਸੀ, ਦਿੱਲੀ 'ਚ ਵੀ ਝੂਠੇ ਵਾਅਦੇ ਕਰਕੇ ਆਏ ਆ, ਤੇ ਅੱਜ ਲੋਕਾਂ ਨੇ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਪੂਰੀ ਤਰ੍ਹਾਂ ਰੱਦ ਕਰਤਾ। ਕੇਜਰੀਵਾਲ ਸਾਹਿਬ ਆਪਣੀ ਸੀਟ ਨਹੀਂ ਬਚਾ ਸਕੇ। ਦਸ ਤੋਂ ਬਾਰਾਂ ਸੀਟਾਂ ਜਿਹੜੀਆਂ ਪੰਜਾਬੀ ਬਹੁਗਿਣਤੀ ਵਾਲੇ ਇਲਾਕਿਆਂ ਵਿੱਚ ਸੀ, ਉਹਨਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਮਿਲਿਆ। ਮੁਸਲਮਾਨ ਜਿਹੜੇ ਭਾਈਚਾਰੇ ਸਾਡੇ ਭਰਾ ਹੀ ਆ, ਉਸ ਇਲਾਕੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬੜ੍ਹਤ ਮਿਲੀ, ਤੇ ਬਾਰਾਂ ਸੀਟਾਂ ਐਸੀ ਭਾਈਚਾਰੇ ਦੀਆਂ ਸੀ, ਉਹ ਵੀ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਤਕੜਾ ਫਤਵਾ ਦੇ ਕੇ ਜਿਤਾਇਆ ਵਾ। ਉਹਨਾਂ ਨੂੰ ਬਰੰਗ ਲਿਫਾਫੇ ਵਾਂਗੂ ਲੋਕਾਂ ਨੇ ਵਾਪਸ ਮੋੜਤਾ। ਉਹ ਇੱਥੇ ਪ੍ਰਚਾਰ ਕਰਨ ਗਏ ਸੀ, ਬੜੇ ਗੱਜ ਵੱਜ ਕੇ ਕਾਂਗਰਸ ਨੇ। ਉਹ ਜਿਹੜਾ ਫੇਲ, ਮੈਂ ਨਾਂ ਨਹੀਂ ਲੈਣਾ, ਜਿਹੜਾ ਫੇਲ ਬੰਦਾ, ਜਿਹੜਾ ਆਪ ਹਾਰ ਗਿਆ ਤੇ ਉਹਨੇ ਕਿਸੇ ਨੂੰ ਕੀ ਜਿਤਾਉਣਾ ਸੀ।
ਕਿਹਨਾਂ ਦੀ ਗੱਲ ਕਰ ਰਹੇ ਹੋ?
ਮੈਂ ਤੇ ਇਹੋ ਉਹਨਾਂ ਨੂੰ ਬੇਨਤੀ ਕਰਦਾ ਕਿਤੇ ਭੁੱਲ ਭੁਲੇਖੇ ਪੰਜਾਬ ਨਾ ਆ ਜਾਇਓ, ਨਹੀਂ ਫਿਰ ਲੋਕਾਂ ਨੇ ਇੱਥੋਂ ਵੀ ਤੁਹਾਨੂੰ ਮਾਂਜ ਦੇਣਾ। ਹੁਣ ਇਹਨੇ ਇਹਨਾਂ ਨੇ ਇਹ ਵੀ ਬਿਆਨ ਦੇਣਾ ਵੀ ਈਵੀਐਮ ਵਿੱਚ ਹੇਰਾਫੇਰੀ ਹੋ ਗਈ। ਇੱਕ ਦੋ ਦਿਨਾਂ ਨੂੰ ਬਿਆਨ ਹੋਣੇ।
ਤਾਂ ਵਧਾਈ ਦੇਤੀ ਤੁਹਾਨੂੰ ਉਹਨਾਂ ਨੇ, ਕੇਜਰੀਵਾਲ ਸਾਹਿਬ ਨੇ।
ਨਹੀਂ, ਉਹਨਾਂ ਦਾ ਬਿਆਨ ਹੋਣਾ ਜੇ, ਉਹਨਾਂ ਦੇ ਜਿਹੜੇ ਛੋਟੇ ਲੀਡਰ ਉਹ ਬਿਆਨ ਦੇਣਗੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜੀ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਗਿੱਲ ਜਿੰਦਾਬਾਦ।
ਦਿੱਲੀ ਵਿਧਾਨ ਸਭਾ ਦੀ ਚੋਣ ਤੋਂ ਜਿੱਤ ਤੋਂ ਬਾਅਦ ਭਾਜਪਾ ਵੱਲੋਂ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਕਿਉਂਕਿ ਆਮ ਆਦਮੀ ਪਾਰਟੀ ਦਾ ਕਿਲ੍ਹਾ ਢਹਿਣ ਤੋਂ ਬਾਅਦ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ। ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਹਰਦੀਪ ਸਿੰਘ ਗਿੱਲ ਦੀ ਅਗਵਾਈ ਹੇਠ ਜਸ਼ਨ ਮਨਾਏ ਜਾ ਰਹੇ ਨੇ। ਗਿੱਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਪੂਰੇ ਦੇਸ਼ ਦੇ ਵਿੱਚ ਢੋਲਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਉੱਥੇ ਹੀ ਅੰਮ੍ਰਿਤਸਰ ਦੀ ਗੱਲ ਕਰੀਏ, ਜੰਡਿਆਲੇ ਦੀ ਗੱਲ ਕਰੀਏ, ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਅੱਜ ਪੂਰੀ ਖੁਸ਼ੀ ਮਨਾਈ ਜਾ ਰਹੀ ਹੈ। ਕਹਿੰਦੇ ਨੇ ਕਈ ਦਹਾਕਿਆਂ ਦੇ ਬਾਅਦ ਜਿਹੜੀ ਆ ਭਾਜਪਾ ਨੇ ਦਿੱਲੀ ਦੇ ਉੱਤੇ ਕਬਜ਼ਾ ਕੀਤਾ।
ਅੱਜ ਪੂਰੇ ਦੇਸ਼ ਵਾਸੀਆਂ ਵਾਸਤੇ, ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਹਰ ਮੈਂਬਰ ਵਾਸਤੇ ਤੇ ਭਾਰਤੀ ਜਨਤਾ ਪਾਰਟੀ ਦੇ ਖਾਸ ਕਰ ਟਕਸਾਲੀ ਵਰਕਰਾਂ ਵਾਸਤੇ ਬਹੁਤ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਸਤਾਈ ਸਾਲਾਂ ਬਾਅਦ ਦੇਸ਼ ਦੀ ਰਾਜਧਾਨੀ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਹੋਇਆ ਹੈ ਤੇ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਖੁਸ਼ੀਆਂ ਸਾਰੇ ਸਮਾਜ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਵੱਡੀ ਜਿੱਤ ਹੋਈ ਹੈ ਤੇ ਆਮ ਆਦਮੀ ਪਾਰਟੀ ਦਾ ਪਤਨ ਜਿਹੜਾ ਸ਼ੁਰੂ ਹੋ ਗਿਆ।
ਕੀ ਗੱਲ ਮੋਦੀ ਸਾਹਿਬ ਦੀ ਚਰਚਾ ਜਿਹੜੀ ਸੀ ਚੱਲਦੀ ਸੀ, ਦਿੱਲੀ ਦੇ ਵਿੱਚ ਜਾ ਕੇ ਲੋਕਾਂ 'ਚ ਪ੍ਰਚਾਰ ਕੀਤਾ, ਫਿਰ ਤੁਸੀਂ ਹਰ ਪਾਰਟੀ ਨੂੰ ਮੌਕਾ ਦਿੱਤਾ, ਇੱਕ ਵਾਰੀ ਜ਼ਰੂਰ ਭਾਜਪਾ ਨੂੰ ਮੌਕਾ ਦੇਖਿਓ। ਕੀ ਲੱਗਦਾ ਕਿ ਮੋਦੀ ਸਾਹਿਬ ਦੇ ਕੀਤੇ ਕੰਮਾਂ ਨੂੰ ਬੂਰ ਪੈ ਗਿਆ ਦਿੱਲੀ ਦੇ ਵਿੱਚ?
ਮੋਦੀ ਸਾਹਿਬ ਨੇ ਜਿਹੜੇ ਜਿਹੜੇ ਕੰਮ ਕੀਤੇ ਆ ਲੋਕਾਂ ਵਾਸਤੇ, ਗਰੀਬ ਲੋਕਾਂ ਵਾਸਤੇ, ਉਹ ਅੱਜ ਵੀ ਪੂਰੇ ਦੇਸ਼ ਵਿੱਚ ਬਿਨਾਂ ਪੱਖਪਾਤ ਦੇ ਦਿੱਤੇ ਜਾ ਰਹੇ ਆ। ਪੰਜਾਬ ਵਿੱਚ ਵੀ ਸਹੂਲਤਾਂ ਮਿਲ ਰਹੀਆਂ। ਇਸੇ ਕਰਕੇ ਲੋਕਾਂ ਨੇ ਜਿਹੜੀਆਂ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਨਕਾਰ ਦਿੱਤਾ, ਕਿਉਂਕਿ ਪੰਜਾਬ 'ਚ ਵੀ ਝੂਠੇ ਵਾਅਦੇ ਕਰਕੇ ਆਏ ਸੀ, ਦਿੱਲੀ 'ਚ ਵੀ ਝੂਠੇ ਵਾਅਦੇ ਕਰਕੇ ਆਏ ਆ, ਤੇ ਅੱਜ ਲੋਕਾਂ ਨੇ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਪੂਰੀ ਤਰ੍ਹਾਂ ਰੱਦ ਕਰਤਾ। ਕੇਜਰੀਵਾਲ ਸਾਹਿਬ ਆਪਣੀ ਸੀਟ ਨਹੀਂ ਬਚਾ ਸਕੇ।
ਤੇ ਆਪਾਂ ਉਹਨਾਂ ਉਹ ਹੁਣ ਕੀ ਲੀਡ ਕਰਨਗੇ, ਕਿ ਕੀ ਕਰਨਗੇ? ਇਸ ਕਰਕੇ ਉਹਨਾਂ ਨੂੰ ਲੋਕਾਂ ਨੇ ਕਹਿਤਾ ਤੁਸੀਂ ਆਰਾਮ ਕਰੋ, ਘਰ ਬੈਠੋ, ਤੇ ਜਿਹੜੀ ਦਿੱਲੀ ਦੀ ਜਨਤਾ ਉਹਨਾਂ ਨੇ ਆਪਣਾ ਮੋਦੀ ਸਾਹਿਬ ਨੂੰ ਆਪਣਾ ਨੁਮਾਇੰਦਾ ਚੁਣ ਲਿਆ।
ਕੀ ਲੱਗਦਾ ਜੋ ਪੰਜਾਬ ਦੇ ਵਿੱਚ ਪਿਛਲੇ ਦਿਨੀ ਹੋਇਆ ਉਹਦਾ ਅਸਰ ਵੀ ਦਿੱਲੀ ਦੇ ਵਿੱਚ ਗਿਆ? ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਇੱਥੇ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਭੱਤਾ ਦੀ ਗੱਲ ਕੀਤੀ ਸੀ, ਉਹ ਵੀ ਲੋਕਾਂ ਤੱਕ ਪਹੁੰਚਿਆ ਜਾਂ ਨਹੀਂ ਪਹੁੰਚਿਆ? ਫਿਰ ਦਿੱਲੀ ਦੇ ਵਿੱਚ ਐਸੇ ਵਾਅਦੇ ਕਰਨੇ, ਅਠਾਰਾਂ ਸੌ ਦਿੱਤਾ ਜਾਊਗਾ, ਦੋ ਹਜ਼ਾਰ ਦਿੱਤਾ ਜਾਊਗਾ, ਹੋਰ ਸੇਵਾਵਾਂ ਦਿੱਤੀਆਂ ਜਾਣਗੀਆਂ।
ਕਿਉਂਕਿ ਲੋਕ ਸਮਝ ਚੁੱਕੇ ਆ, ਝੂਠ ਇੱਕ ਜਾਂ ਦੋ ਵਾਰੀ ਚੱਲਦਾ, ਬਹੁਤੀ ਵਾਰੀ ਨਹੀਂ ਚੱਲਦਾ, ਤੇ ਲੋਕਾਂ ਨੇ ਝੂਠ ਨੂੰ ਨਕਾਰ ਦਿੱਤਾ ਵਾ। ਉੱਥੇ ਕਾਂਗਰਸ ਨੂੰ ਵੀ ਮੂੰਹ ਨਹੀਂ ਲਾਇਆ। ਕਾਂਗਰਸ ਨੇ ਵੀ ਬੜਾ ਚਿਰ ਰਾਜ ਕੀਤਾ, ਇਹ ਵੀ ਉੱਥੇ ਤੁਰੇ ਫਿਰਦੇ ਸੀ। ਇੱਥੋਂ ਪੰਜਾਬ ਚੋਂ ਵੀ ਬੜੇ ਵੱਡੇ ਲੀਡਰ ਗਏ ਸੀ, ਇਹ ਉੱਥੇ ਟਾਰਾ ਮਾਰਦੇ ਸੀ ਕਿ ਪੰਜਾਬ ਕਾਂਗਰਸ ਸਰਕਾਰ ਬਣ ਰਹੀ, ਕਾਂਗਰਸ ਬਣ ਰਹੀ। ਉਹ ਇੱਕ ਸੀਟ ਵੀ ਨਹੀਂ ਆਈ, ਖਾਤਾ ਵੀ ਨਹੀਂ ਖੁੱਲਿਆ ਮੇਰੇ ਹਿਸਾਬ ਨਾਲ। ਇਸ ਕਰਕੇ ਪੰਜਾਬ 'ਚ ਵੀ ਇਹੋ ਹਾਲ ਹੋਣ ਵਾਲਾ, ਨਾ ਤੇ ਕਾਂਗਰਸ ਦਾ ਖਾਤਾ ਖੁੱਲਣਾ ਜੇ ਤੇ ਆਮ ਆਦਮੀ ਪਾਰਟੀ ਨੂੰ ਵੀ ਲੋਕਾਂ ਨੇ ਨਕਾਰ ਦੇਣਾ, ਤੇ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਪੂਰੇ ਢੋਲ ਢਮੱਕੇ ਨਾਲ ਗੱਜ ਵੱਜ ਕੇ ਸਰਕਾਰ ਬਣਾਏਗੀ ਦੋ ਹਜ਼ਾਰ ਸਤਾਈ ਵਿੱਚ।
ਗਿੱਲ ਸਾਹਿਬ, ਨੈਸ਼ਨਲ ਪਾਰਟੀ ਕਦੇ ਕਾਂਗਰਸ ਕਹਿੰਦੀ ਸੀ ਨੈਸ਼ਨਲ ਪਾਰਟੀ ਆ, ਪਰ ਉੱਥੇ ਬਿਲਕੁਲ ਜ਼ੀਰੋ ਰਹਿ ਗਈ। ਕੀ ਕਾਰਨ ਕੀ ਸਮਝਦੇ ਹੋ ਕਾਂਗਰਸ ਦਾ ਜ਼ੀਰੋ ਹੋਣ ਤੇ?
ਕਾਂਗਰਸ ਦਾ ਜ਼ੀਰੋ ਹੋਣ ਤੋਂ ਇੱਕੋ ਇੱਕ ਕਾਰਨ ਹੈ ਕਿ ਕਾਂਗਰਸ ਨੇ ਲੰਮਾ ਸਮਾਂ ਦੇਸ਼ ਤੇ ਰਾਜ ਕੀਤਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਲੰਮਾ ਸਮਾਂ ਕਾਂਗਰਸ ਕੋਲ ਰਾਜ ਕਰਨ ਦਾ ਸਮਾਂ ਲੋਕਾਂ ਨੇ ਦਿੱਤਾ, ਪਰ ਲੋਕਾਂ ਨਾਲ ਜਿਹੜੀ ਗਰੀਬੀ, ਅੱਜ ਗਰੀਬੀ, ਅਨਪੜ੍ਹਤਾ, ਬੇਰੁਜ਼ਗਾਰੀ, ਇੰਨੀਆਂ ਸਮੱਸਿਆਵਾਂ ਇਹ ਕਾਂਗਰਸ ਦੀ ਦੇਣ ਆ। ਕਾਂਗਰਸ ਨੇ ਆਪਣੇ ਰਾਜ ਦੌਰਾਨ ਜੇਬਾਂ ਭਰ ਲਈਆਂ, ਇੰਨੇ ਘੁਟਾਲੇ ਹੋਏ, ਲੱਖਾਂ ਕਰੋੜਾਂ ਰੁਪਈਆਂ ਦੇ ਘੁਟਾਲੇ। ਮੋਦੀ ਸਾਹਿਬ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਸਰ ਸੱਤਾ ਵਿੱਚ ਆ, ਤੁਸੀਂ ਕੋਈ ਵੇਖਿਆ ਕੋਈ ਘੁਟਾਲਾ? ਇੱਕ ਵੀ ਸਿੰਗਲ ਫਰਾਡ, ਸਿੰਗਲ ਘੁਟਾਲਾ ਮੋਦੀ ਸਾਹਿਬ ਨੇ ਜਿਹੜਾ ਨਹੀਂ ਹੋਣ ਦਿੱਤਾ। ਨਹੀਂ ਤੇ ਕਾਂਗਰਸ ਵਿੱਚ two G spectrum, Commonwealth game ਦਾ ਘੁਟਾਲਾ, ਆਹ ਘੁਟਾਲਾ, ਉਹ ਘੁਟਾਲਾ, ਤੋਪਾਂ ਦਾ ਘੁਟਾਲਾ, ਕਿਹੜਾ ਕਿਹੜਾ ਘੁਟਾਲਾ ਜਿਹੜਾ ਕਾਂਗਰਸ ਨੇ ਨਹੀਂ ਕੀਤਾ। ਪਰ ਮੋਦੀ ਸਾਹਿਬ ਨੇ ਆਉਂਦਿਆਂ ਹੀ ਭ੍ਰਿਸ਼ਟਾਚਾਰ ਤੇ ਨਕੇਲ ਪਾਈ ਤੇ ਲੋਕਾਂ ਨੇ ਮੋਦੀ ਸਾਹਿਬ ਨੂੰ ਪ੍ਰਵਾਨ ਕੀਤਾ।
ਦਿੱਲੀ ਵਿਧਾਨ ਸਭਾ ਚੋਣ ਦੇ ਵਿੱਚ ਕੁਝ ਸਿੱਖ ਚਿਹਰੇ ਵੀ ਅੱਗੇ ਆਏ ਨੇ, ਖਾਸ ਕਰਕੇ ਭਾਜਪਾ ਦੇ ਜਿਹੜੇ ਵੋਟਰ ਸੀਗੇ ਉਹਨਾਂ ਨੇ ਵੋਟਾਂ ਪਾਈਆਂ ਸਿੱਖ ਚਿਹਰਿਆਂ ਨੂੰ। ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਸਵਾਲ ਵੀ ਚੁੱਕੇ ਜਾਂਦੇ ਨੇ ਕਿ ਸਿੱਖਾਂ ਨੂੰ ਜਿਹੜਾ ਆ ਉਹ ਪਿੱਛੇ ਕੀਤਾ ਜਾਂਦਾ ਹੈ।
ਦਸ ਤੋਂ ਬਾਰਾਂ ਸੀਟਾਂ ਜਿਹੜੀਆਂ ਪੰਜਾਬੀ ਬਹੁਗਿਣਤੀ ਵਾਲੇ ਇਲਾਕਿਆਂ ਵਿੱਚ ਸੀ, ਉਹਨਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਮਿਲਿਆ। ਮੁਸਲਮਾਨ ਜਿਹੜੇ ਭਾਈਚਾਰੇ ਸਾਡੇ ਭਰਾ ਹੀ ਆ, ਉਸ ਇਲਾਕੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬੜਤ ਮਿਲੀ, ਤੇ ਬਾਰਾਂ ਸੀਟਾਂ ਐਸੀ ਭਾਈਚਾਰੇ ਦੀਆਂ ਸੀ, ਉਹ ਵੀ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਤਕੜਾ ਫਤਵਾ ਦੇ ਕੇ ਜਿਤਾਇਆ ਵਾ। ਇਹਦਾ ਕਹਿ ਇਹਦੇ ਕਹਿਣ ਦਾ ਮਤਲਬ ਕਿ ਹਰ ਵਰਗ, ਭਾਵੇਂ ਉਹ ਅਮੀਰ ਆ, ਗਰੀਬ ਆ, ਹਿੰਦੂ ਆ, ਮੁਸਲਮ ਆ, ਸਿੱਖ, ਈਸਾਈ ਆ, ਸਾਰਿਆਂ ਨੇ ਮੋਦੀ ਸਾਹਿਬ ਦੇ ਜਿਹੜਾ ਵਿਸ਼ਵਾਸ ਪ੍ਰਗਟਾਇਆ ਵਾ। ਤੇ ਇਹ ਪੰਜਾਬ ਦੇ ਲੋਕਾਂ ਨੂੰ ਵੀ, ਜਿਹੜੇ ਪੰਜਾਬ ਦੇ ਲੋਕ ਵੀ ਮੋਦੀ ਸਾਹਿਬ ਦੇ ਵਿੱਚ ਵਿਸ਼ਵਾਸ ਪ੍ਰਗਟਾ ਕੇ ਦੋ ਹਜ਼ਾਰ ਸਤਾਈ ਵਿੱਚ ਭਾਜਪਾ ਦੀ ਸਰਕਾਰ ਬਣਾਉਣਗੇ।
ਤੁਸੀਂ ਇੱਕ ਐਸੀ ਹਲਕੇ ਨੂੰ ਬਿਲੋਂਗ ਕਰਦੇ ਹੋ, ਦਿੱਲੀ ਦੇ ਵਿੱਚ ਐਸੀ ਭਾਈਚਾਰੇ ਨੇ ਕਿੰਨੀ ਕੁ ਭਾਜਪਾ ਨੂੰ ਸਪੋਰਟ ਕੀਤੀ? ਅਕਸਰ ਸਵੇਰ ਤੋਂ ਤੁਸੀਂ ਅੰਕੜੇ ਸੁਣ ਰਹੇ ਹੋ, ਦਿੱਲੀ ਦੇ ਵਿੱਚ ਜਾ ਕੇ ਵੀ ਤੁਸੀਂ ਕਈ ਵਾਰ ਆਏ ਹੋ।
ਬਹੁਤੀਆਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਪ੍ਰਾਪਤ ਹੋਈ ਆ, ਤੇ ਪੰਜਾਬ ਦੀਆਂ ਵੀ ਚੌਂਤੀ ਸੀਟਾਂ ਜਿਹੜੀਆਂ ਐਸੀ ਭਾਈਚਾਰੇ ਦੀਆਂ, ਇੱਥੋਂ ਵੀ ਭਾਰਤੀ ਜਨਤਾ ਪਾਰਟੀ ਨੂੰ ਆਉਣ ਵਾਲੇ ਸਮੇਂ ਵਿੱਚ ਸ਼ਾਨਦਾਰ ਜਿੱਤ ਮਿਲੂਗੀ।
ਕੁਝ ਤੁਹਾਡੇ ਹਲਕੇ ਦੇ ਵੀ ਵਿਰੋਧੀ ਨੇ ਤੁਹਾਡੇ ਦੂਜੀ ਪਾਰਟੀ ਦੇ, ਉਹਨਾਂ ਦੀਆਂ ਡਿਊਟੀਆਂ ਵੀ ਖਾਸ ਕਰਕੇ ਵੱਡੇ ਪੱਧਰ ਤੇ ਲਗਾਈਆਂ ਗਈਆਂ ਸੀਗੀਆਂ।
ਉਹਨਾਂ ਨੂੰ ਬਰੰਗ ਲਿਫਾਫੇ ਵਾਂਗੂ ਲੋਕਾਂ ਨੇ ਵਾਪਸ ਮੋੜਤਾ। ਉਹ ਇੱਥੇ ਪ੍ਰਚਾਰ ਕਰਨ ਗਏ ਸੀ ਬੜੇ ਗੱਜ ਵੱਜ ਕੇ ਕਾਂਗਰਸ ਨੇ। ਉਹ ਜਿਹੜਾ ਫੇਲ, ਮੈਂ ਨਾਂ ਨਹੀਂ ਲੈਣਾ, ਜਿਹੜਾ ਫੇਲ ਬੰਦਾ, ਜਿਹੜਾ ਆਪ ਹਾਰ ਗਿਆ ਤੇ ਉਹਨੇ ਕਿਸੇ ਨੂੰ ਕੀ ਜਿਤਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ ਹੋ?
ਆਪ ਇੱਥੋਂ ਕਾਂਗਰਸ ਦੀ ਜਿਹੜੀ ਵੋਟ ਵੀ ਨਹੀਂ ਲੈ ਸਕਿਆ। ਲੋਕ ਸਭਾ ਵਿੱਚ ਵੀ ਲੋਕਾਂ ਨੇ ਜਦੋਂ ਜਦੋਂ ਵਿਧਾਨ ਸਭਾ ਦੋ ਹਜ਼ਾਰ ਬਾਈ ਦੀਆਂ ਵੋਟਾਂ ਪਈਆਂ ਤੇ ਪੈਂਤੀ ਸਾਢੇ ਪੈਂਤੀ ਹਜ਼ਾਰ ਵੋਟ ਪਈ, ਲੋਕ ਸਭਾ ਦੀਆਂ ਵੋਟਾਂ ਆਈਆਂ ਤੇ ਵੀਹ ਹਜ਼ਾਰ ਵੋਟ ਰਹਿ ਗਈ, ਤੇ ਗਾਂਹ ਲੋਕਾਂ ਨੇ ਵੀਹ ਹਜ਼ਾਰ ਵੀ ਨਹੀਂ ਰਹਿਣ ਦੇਣੀ। ਇਸ ਕਰਕੇ ਉਹ ਭਾਊ ਨੂੰ ਚਾਹੀਦਾ ਚੁੱਪ ਕਰਕੇ ਆਪਣਾ ਹਲਕਾ ਹੋਰ ਕੋਈ ਲੱਭ ਲੇ।
ਤੇ ਖਾਸ ਕਰਕੇ ਗੱਲ ਕਰੀਏ ਵੀ ਜਿਵੇਂ ਹੁਣ ਲੋਕਾਂ ਨੇ ਵਿਸ਼ਵਾਸ ਕੀਤਾ ਕਾਫੀ ਦਹਾਕਿਆਂ ਬਾਅਦ, ਜਿਵੇਂ ਤੁਸੀਂ ਕੀਤੀ ਸਤਾਈ ਸਾਲ ਬਾਅਦ ਭਾਜਪਾ ਦੀ ਦਿੱਲੀ ਦੇ ਵਿੱਚ ਸਰਕਾਰ ਆਈ ਆ, ਵਾਕਈ ਹੁਣ ਭਾਜਪਾ ਜਿਹੜੀ ਆ ਉਹਨਾਂ ਲੋਕਾਂ ਦੇ ਵਾਅਦਿਆਂ ਤੇ ਖਰੀ ਉਤਰ ਗਈ ਵੀ ਜੋ ਜੋ ਵਾਅਦੇ ਕੀਤੇ ਸੀ ਭਾਜਪਾ ਨੇ?
ਭਾਰਤੀ ਜਨਤਾ ਪਾਰਟੀ ਵਾਅਦਾ ਨਹੀਂ ਕਰਦੀ, ਗਰੰਟੀ ਦਿੰਦੀ ਆ। ਗਰੰਟੀ ਸੌ ਪਰਸੈਂਟ ਓਕੇ ਹੁੰਦੀ ਆ। ਗਰੰਟੀ ਦਿੰਦੇ ਤੇ ਗਰੰਟੀ ਤੇ ਮੋਦੀ ਸਾਹਿਬ ਪੂਰਾ ਉਤਰਦੇ ਆ, ਕਿਉਂਕਿ ਕਈ ਸਹੂਲਤਾਂ ਇਹੋ ਜਿਹੀਆਂ ਸੀ ਜਿਹੜੀਆਂ ਮੋਦੀ ਸਾਹਿਬ ਕੋਲ ਲੋਕਾਂ ਨੇ ਮੰਗੀਆਂ ਨਹੀਂ। ਜਿਹੜੇ ਮੋਦੀ ਸਾਹਿਬ ਨੇ ਉਜਵਲਾ ਯੋਜਨਾ ਵਿੱਚ, ਜਿਹੜੇ ਉਜਵਲਾ ਯੋਜਨਾ ਵਾ, ਜਿਹੜਾ ਸਿਲੰਡਰ ਵੰਡੇ, ਮੁਫਤ ਵੰਡੇ, ਜੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਉਹ ਦਿੱਤੇ ਜਾ, ਉਹ ਕਿਤੇ ਲੋਕਾਂ ਨੇ ਮੰਗ ਥੋੜ੍ਹਾ ਕੀਤੀ ਸੀ। ਬਿਨਾਂ ਮੰਗਿਆ ਮੋਦੀ ਸਾਹਿਬ ਨੇ ਲੋਕਾਂ ਨੂੰ, ਲੋਕਾਂ ਦੀ ਜ਼ਰੂਰਤਾਂ ਨੂੰ ਮੁੱਖ ਰੱਖਦਿਆਂ ਲੋਕਾਂ ਨੂੰ ਸਹੂਲਤਾਂ ਦੇ ਕੇ ਨਵਾਜਿਆ, ਤੇ ਲੋਕ ਇਹ ਮਹਿਸੂਸ ਕਰਦੇ ਆ। ਪੰਜਾਬ ਦੇ ਲੋਕ ਵੀ ਹੁਣ ਮਹਿਸੂਸ ਕਰਨ ਲੱਗੇ ਆ ਕਿ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਮਿਲ ਰਹੀਆਂ ਉਹ ਕੇਂਦਰ ਸਰਕਾਰ ਵੱਲੋਂ ਮੁਹੱਈਆ ਕਰਾਈ ਗਈਆਂ, ਤੇ ਪੰਜਾਬ ਸਰਕਾਰ ਇਹਨਾਂ ਸਹੂਲਤਾਂ ਨੂੰ ਚੰਗੀ ਤਰ੍ਹਾਂ ਲਾਗੂ ਨਹੀਂ ਹੋਣ ਦੇਣਾ ਚਾਹੁੰਦੀ, ਉਹ ਅੜਿੱਕੇ ਅੜਾ ਰਹੀ ਹੈ। ਸਹੂਲਤਾਂ ਪੰਜਾਬ ਦੀਆਂ ਤੇ ਲੇਬਲ ਪੰਜਾਬ ਸਰਕਾਰ ਦਾ।
ਪਰ ਜਿਹੜੇ ਕਹਿੰਦੇ ਸੀ ਅਸੀਂ ਪ੍ਰਧਾਨ ਮੰਤਰੀ ਬਣਾਂਗੇ, ਲੱਗਦਾ ਕਿ ਉਹ ਕਿੱਥੇ ਚਲੇ ਗਏ ਹੋਣਾ?
ਲੋਕਾਂ ਨੇ ਉਹਨਾਂ ਨੂੰ ਘਰ ਬਿਠਾਤਾ। ਲੋਕੀ ਕਹਿੰਦੇ ਆਰਾਮ ਕਰੋ, ਤੇ ਲੋਕਾਂ ਦੀ ਜਿਹੜੀ ਉਹਨਾਂ ਨੂੰ ਫਤਵਾ ਸਵੀਕਾਰ ਕਰਨਾ ਚਾਹੀਦਾ ਚੁੱਪ ਕਰਕੇ। ਹੁਣ ਮੈਂ ਤੇ ਇਹੋ ਉਹਨਾਂ ਨੂੰ ਬੇਨਤੀ ਕਰਦਾ ਕਿਤੇ ਭੁੱਲ ਭੁਲੇਖੇ ਪੰਜਾਬ ਨਾ ਆ ਜਾਇਓ, ਨਹੀਂ ਕਿ ਲੋਕਾਂ ਨੇ ਇੱਥੋਂ ਵੀ ਤੁਹਾਨੂੰ ਮਾਂਜ ਦੇਣਾ। ਉੱਥੇ ਤੇ ਜਿੱਥੇ ਜਿੱਥੇ ਪੰਜਾਬ ਦੇ ਜਿਹੜੇ ਲੀਡਰ ਇੱਥੋਂ ਗਏ, ਉਹਨਾਂ ਪ੍ਰਚਾਰ ਕੀਤਾ, ਉਹ ਸੀਟਾਂ ਤੇ ਬੁਰੀ ਤਰ੍ਹਾਂ ਹਾਰੀਆਂ ਜੇ।
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹਾਲੇ ਲੋਕਲ ਚੋਣਾਂ ਆਉਣ ਵਾਲੀਆਂ, ਭਾਵੇਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ, ਕੀ ਲੱਗਦਾ ਕਿ ਹੁਣ ਆਮ ਆਦਮੀ ਪਾਰਟੀ ਦਾ ਦਿੱਲੀ ਵਾਲਾ ਹਾਲ ਹੋ ਸਕਦਾ ਹੈ?
ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਜਿਹੜੀਆਂ ਚੋਣਾਂ ਲੜਦੀ ਆ, ਤੇ ਜਿਹੜੀ ਆਮ ਆਦਮੀ ਪਾਰਟੀ ਆ ਇਹ ਚੋਣਾਂ ਲੜਦੀ ਸਰਕਾਰ ਦੇ ਜ਼ੋਰ ਬਲ ਨਾਲ। ਤੇ ਇਹਦੇ ਬਾਵਜੂਦ ਹੀ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਆ ਕਾਰਪੋਰੇਸ਼ਨ ਚੋਣਾਂ ਹੋਣ, ਇਹ ਤੋਂ ਪਹਿਲਾਂ ਸਰਪੰਚੀ ਦੀਆਂ ਇਲੈਕਸ਼ਨਾਂ ਤੇ ਇਹ ਤੋਂ ਪਹਿਲਾਂ ਲੋਕ ਸਭਾ ਦੀ ਚੋਣ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗ੍ਰਾਫ ਦਿਨੋਂ ਦਿਨ ਵਧਿਆ ਤੇ ਵੋਟ ਸ਼ੇਅਰ ਵੀ ਵਧਿਆ, ਤੇ ਆਉਣ ਵਾਲੀਆਂ ਜੇ ਕਿਤੇ ਚੋਣਾਂ ਹੁੰਦੀਆਂ ਵੀ ਆ ਤੇ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਚੋਣਾਂ ਲੜੇਗੀ ਤੇ ਗ੍ਰਾਫ ਵੱਧਦਾ ਹੀ ਜਾ ਰਿਹਾ।
ਕਹਿੰਦੇ ਨੇ ਇਸ ਵਾਰੀ ਕਾਂਗਰਸ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਨਹੀਂ ਕੀਤੀ ਦਿੱਲੀ ਦੇ ਵਿੱਚ, ਤਾਂ ਕਰਕੇ ਭਾਜਪਾ ਦੀ ਜਿਹੜੀ ਉੱਥੇ ਸਰਕਾਰ ਬਣ ਗਈ ਹੈ।
ਇਹ ਕਹਿਣ ਦੀਆਂ ਗੱਲਾਂ ਹੁਣ ਇਹ ਨੇ, ਇਹਨਾਂ ਨੇ ਇਹ ਵੀ ਬਿਆਨ ਦੇਣਾ ਵੀ ਈਵੀਐਮ ਵਿੱਚ ਹੇਰਾਫੇਰੀ ਹੋ ਗਈ, ਇੱਕ ਦੋ ਦਿਨਾਂ ਨੂੰ ਬਿਆਨ ਹੋਣੇ ਸ਼ੁਰੂ।
ਨਹੀਂ, ਹੁਣ ਤਾਂ ਵਧਾਈ ਦੇਤੀ ਤੁਹਾਨੂੰ ਉਹਨਾਂ ਨੇ, ਕੇਜਰੀਵਾਲ ਸਾਹਿਬ ਨੇ।
ਨਹੀਂ, ਉਹਨਾਂ ਦਾ ਬਿਆਨ ਹੋਣਾ ਜੇ ਉਹਨਾਂ ਦੇ ਜਿਹੜੇ ਛੋਟੇ ਲੀਡਰ ਉਹ ਬਿਆਨ ਦੇਣਗੇ ਵੀ ਮਸ਼ੀਨਾਂ 'ਚ ਹੇਰਾਫੇਰੀ ਕਰ ਲਈ ਇਹਨਾਂ ਨੇ। ਜਦੋਂ ਇਹ ਜਿੱਤ ਜਾਂਦੇ ਉਦੋਂ ਸਾਰਾ ਠੀਕ ਆ, ਜਦੋਂ ਬੀਜੇਪੀ ਜਿੱਤ ਜਾਂਦੀ ਉਦੋਂ ਕਹਿ ਦਿੰਦੇ ਮਸ਼ੀਨਾਂ 'ਚ ਹੇਰਾਫੇਰੀ ਹੋ ਗਈ ਹੈ।
ਪਰ ਉਹ ਤਾਂ ਕੱਟੜ ਇਮਾਨਦਾਰ ਕਹਿੰਦੇ ਨੇ ਆਪਣੇ ਆਪ ਨੂੰ।
ਇਮਾਨਦਾਰੀ ਇੱਥੇ ਪੰਜਾਬ 'ਚ ਡੁੱਲ ਡੁੱਲ ਕੇ ਪੈਣ ਡਈ ਆ, ਤੁਹਾਨੂੰ ਪਤਾ ਹੀ ਆ।
ਸੋ ਧੰਨਵਾਦ। ਇਹ ਸਨ ਭਾਜਪਾ ਦੇ ਆਗੂ ਹਰਦੀਪ ਸਿੰਘ ਗਿੱਲ, ਜਿਨ੍ਹਾਂ ਦੇ ਨਾਲ ਅਸੀਂ ਦਿੱਲੀ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਕਿਹਾ ਕਿ ਜੋ ਭਾਜਪਾ ਨੇ, ਜੋ ਮੋਦੀ ਸਾਹਿਬ ਨੇ ਦਿੱਲੀ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ, ਉਹਨਾਂ ਵਾਅਦਿਆਂ ਤੇ ਖਰੇ ਉਤਰਨਗੇ। ਹੁਣ ਸਤਾਈ ਦੇ ਵਿੱਚ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਈ ਜਾਵੇਗੀ।